ਦੋਸਤੋ, ਨਵੀਆਂ ਕਲਮਾਂ ਨਵੀਂ ਉਡਾਣ ਪ੍ਰੋਜੈਕਟ ਦੇ ਤਹਿਤ ਮੋਗਾ ਜ਼ਿਲ੍ਹੇ ਦੀ ਛਪੀ ਪਹਿਲੀ ਕਿਤਾਬ ਦੇ ਵਿੱਚ ਇੱਕ ਰਚਨਾ ਮਾਡਰਨ ਸੰਤ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਲੋਕਾਂ ਪਿੱਛੇ ਮੈਂ ਵੀ ਤੁਰਿਆ, ਲੋਕਾਂ ਪਿੱਛੇ ਮੈਂ ਵੀ ਤੁਰਿਆ, ਜਾ ਸੰਤਾਂ ਦੇ ਡੇਰੇ ਵੜਿਆ। ਦੇਖਿਆ ਪੁਲਿਸ ਖੜ੍ਹੀ ਬਨੇਰੇ, ਬਾਬਾ ਸਿਪਾਹੀ ਅੱਗੇ ਹੱਥ ਜੋੜੇ। ਕਹਿੰਦਾ, ਰਫਾ ਦਫਾ ਕਰ ਦਿਓ ਕੇਸ ਜੀ, ਭੇਜ ਦੇਊਂਗਾ 5 ਲੱਖ ਦਾ ਟੈਚੀ ਕੇਸ ਜੀ। ਥਾਣੇਦਾਰ ਕਹਿੰਦਾ, ਹੁਣ ਘੋਟਾ ਲਾਵਾਂਗੇ, ਪੁੱਠਾ ਕਰਕੇ ਕਰੰਟ ਵੀ ਲਾਵਾਂਗੇ। ਤੂੰ ਲੋਕਾਂ ਨੂੰ ਬਾਬਾ ਸੁਆਹ ਸੀ ਦਿੰਦਾ, ਅੱਜ ਸੁਆਹ ਖਾਣ ਦੀ ਵਾਰੀ ਤੇਰੀ। ਟੂਣੇ ਟੱਪੇ ਭੁੱਲ ਜਾਣਗੇ, ਪੱਟੀ ਜਦ ਚੌਂਕੀ ਤੇਰੀ। ਲੋਕੀਂ ਦੱਸਦਾ ਸੀ ਤੂੰ ਭਵਿੱਖ, ਹਿਸਾਬ ਕਰਮਾਂ ਦਾ ਤੂੰ ਵੀ ਹੁਣ ਸਿੱਖ। ਹੋਊ ਤੇਰੇ ਨਾਲ ਇਸ ਗੱਲੋਂ ਸੀ ਤੂੰ ਅਣਜਾਣ। ਸਹਿਜ ਆਖੇ ਇਹਦੇ ਚੇਲੇ ਵੀ ਮਹਾਨ, ਚੇਲੇ ਵੀ ਮਹਾਨ। ਧੰਨਵਾਦ ਦੋਸਤੋ।